ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Wattan Di Mitti CHANNEL ਅਤੇ ਉਦੋਕੇ ਟੀਵੀ ਦੇਖਦਿਆਂ ਸਰੋਤਿਆਂ ਨੂੰ ਅਪੀਲ ਕਰਦੇ ਹਾਂ ਕਿ ਇੱਕ ਬਹੁਤ ਹੀ ਅੱਜ ਗਰੀਬ ਘਰ ਦੇ ਵਿੱਚ ਪਹੁੰਚੇ ਹਾਂ, ਜੋ ਕਿ ਵੀਰ ਕਿਡਨੀਆਂ ਤੋਂ ਪੀੜਤ ਹੈ ਕਾਫੀ ਲੰਮੇ ਸਮੇਂ ਤੋਂ। ਹੁਣ ਇਸ ਵੇਲੇ ਘਰ ਦਾ ਗੁਜ਼ਾਰਾ ਵੀ ਚੱਲਣਾ ਬਹੁਤ ਮੁਸ਼ਕਲ ਹੈ, ਜੋ ਕਿ ਉਹ ਆਪਣੇ ਸਿਰ 'ਤੇ ਕਰਦੇ ਸੀ। ਹੁਣ ਉਹ ਬੈਠਣ ਕਰਕੇ ਉਹਨਾਂ ਤੋਂ ਇਹ ਕਾਰਜ ਨਹੀਂ ਹੋ ਰਿਹਾ। ਔਰ ਇੱਥੇ ਇਹਨਾਂ ਦੇ ਮਿਸਿਸ ਜੋ ਹੈ ਉਹ ਨਰੇਗਾ ਦੇ ਵਿੱਚ ਕੰਮ ਕਰਦੇ ਸੀ ਅਤੇ ਘਰ ਦਾ ਗੁਜ਼ਾਰਾ ਰੋਟੀ ਪਾਣੀ ਦਾ ਚੱਲਦਾ ਸੀ। ਹੁਣ ਉਹ ਵੀ ਕੰਮ ਠੱਪ ਹੋਇਆ ਹੈ। ਆਓ ਉਸ ਵੀਰ ਦੇ ਨਾਲ ਤੁਹਾਨੂੰ ਮਿਲਾਉਂਦੇ ਹਾਂ, ਉਹ ਕੁਛ ਕਹਿਣਗੇ, ਤੁਹਾਨੂੰ ਦੱਸਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਗੁਰਮੀਤ ਸਿੰਘ, ਪਿੰਡ ਉਦੋਕੇ, ਤੇ ਮੇਰਾ 3 ਸਾਲ ਤੋਂ ਬਿਮਾਰ ਹਾਂ। ਤੇ ਪਹਿਲੋਂ ਤਾਂ ਮੈਂ ਕੰਮ ਧੰਦਾ ਮਾੜਾ ਮੋਟਾ ਕਰਦਾ ਸੀ ਤੇ ਹੁਣ ਜ਼ਿਆਦਾ ਢਿੱਲਾ ਹੋ ਗਿਆ, ਮੈਂ ਮੰਜੇ 'ਤੇ ਹਾਂ 3 ਸਾਲ ਤੋਂ। ਕੋਈ ਇਲਾਜ ਦਾ ਪ੍ਰਬੰਧ ਨਹੀਂ ਆ। ਘਰ ਵਾਲੀ ਮੇਰੀ ਨਰੇਗਾ ਦਾ ਕੰਮ ਕਰਦੀ ਸੀ ਤੇ ਉਹ ਵੀ ਕੰਮ ਹੁਣ ਬੰਦ ਆ। ਤੇ ਮੇਰੇ ਕਮਰੇ ਜਿਹੜੇ ਆ ਸਾਰੇ ਚੋਣ ਡਏ, ਮੈਂ ਕਿਸੇ ਦੇ ਘਰ ਬੈਠੇ ਆ ਇਸ ਟਾਈਮ। ਮੇਰੀ ਕੋਈ ਮਦਦ ਕੀਤੀ ਜਾਵੇ।
ਸੰਗਤਾਂ ਨੂੰ ਅਪੀਲ ਹੈ ਜੀ, ਇਹਨਾਂ ਦੀ ਕੋਈ ਮਦਦ ਕੀਤੀ ਜਾਵੇ ਜੀ। ਤੁਸੀਂ ਭੈਣ ਜੀ, ਤੁਸੀਂ ਕੀ ਕਰਦੇ?
ਹਾਂਜੀ ਵੀਰ ਜੀ, ਭਰਾ ਜੀ, ਸਾਡੀ ਇਹੀ ਅਪੀਲ ਆ, ਸਾਡੀ ਮਦਦ ਕਰੋ।
ਉੱਚੀ ਉੱਚੀ ਮੂੰਹ ਤੇ ਲੱਗ, ਮੂੰਹ ਤੇ ਲੱਗ।
ਅਸੀਂ ਬਹੁਤ ਪਰੇਸ਼ਾਨ ਆ। ਦਵਾਈ ਕੋਲੋਂ ਵੀ ਬੈਠੇ ਆ ਘਰੇ ਇਸ ਟਾਈਮ ਤੇ। ਦਵਾਈ ਦਾ ਵੀ ਨਹੀਂ ਕੋਈ ਪੈਸਾ ਸਾਡੇ ਕੋਲ ਹੈਗਾ। ਬੱਚੇ ਬਹੁਤ ਛੋਟੇ ਅਜੇ। ਸਾਡੀ ਵੱਧ ਤੋਂ ਵੱਧ ਮਦਦ ਕਰੋ। ਕੋਠੇ ਵਿੱਚ ਹੁੰਦੇ, ਛੱਤ ਵੀ ਨਹੀਂ ਸਿਰ ਤੇ ਹੈਗੀ ਹੁਣ ਤੇ ਸਾਡੇ। ਸਾਡੀ ਮਦਦ ਕਰੋ। ਦੀਆਂ ਖਰਾਬ ਹੋ ਚੁੱਕੀਆਂ ਵਾ, ਕੋਈ ਇਲਾਜ ਲਈ ਪੈਸਾ ਨਹੀਂ ਹੈਗਾ ਸਾਡੇ ਤੋਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਕਿ ਤੁਹਾਨੂੰ ਵੀਰ ਜੀ ਹੁਣਾਂ ਨੇ, ਭੈਣ ਜੀ ਹੁਣਾਂ ਨੇ ਜੋ ਵੀ ਇਹਨਾਂ ਦੇ ਬੀਤ ਰਹੀ ਹੈ 3-4 ਸਾਲ ਤੋਂ, ਉਹਨਾਂ ਨੇ ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਪਹਿਲਾਂ ਵੀਰ ਨੂੰ ਥੋੜ੍ਹੀ ਬਹੁਤੀ ਜਿਹੜੀ ਕਿ ਸ਼ੂਗਰ ਸੀ ਤੇ ਮੈਡੀਸਨ ਲੈ ਕੇ, ਇੰਜੈਕਸ਼ਨ ਵਗੈਰਾ ਲਗਾ ਕੇ, ਤੇ ਇਹ ਵੀਰ ਮਿਸਤਰੀ ਦਾ ਕੰਮ ਕਰਦਾ ਹੈ ਤੇ ਆਪਣਾ ਚਲੋ ਕੰਮਕਾਰ ਜਿਹੜਾ ਕਰਦਾ ਸੀ ਤੇ ਆਪਣੇ ਪਰਿਵਾਰ ਨੂੰ ਜਿਹੜਾ ਸੀ ਰੋਟੀ ਦਿੰਦਾ ਸੀ ਤੇ ਆਪਣੇ ਪਰਿਵਾਰ ਦਾ ਜਿਹੜਾ ਸੀ ਰੋਟੀ ਪਾਣੀ ਚਲਾਈ ਫਿਰਦਾ ਸੀ। ਹੁਣ ਇਹ ਵੀਰ 3 ਸਾਲ ਤੋਂ ਮੰਜੇ ਤੇ ਆ ਤੇ ਹੁਣ ਜਿਹੜੀ ਕਿ ਇਹਦੀਆਂ ਦੋਵੇਂ ਕਿਡਨੀਆਂ ਜਿਹੜੀਆਂ, ਜਿੱਦਾਂ ਕਿ ਇਹਨਾਂ ਦੇ ਵੀ ਤੁਸੀਂ ਸੁਣਿਆ, ਇਹਨਾਂ ਨੇ ਵੀ ਦੱਸਿਆ ਤੁਹਾਨੂੰ, ਇਹਨਾਂ ਦੀ ਮਿਸਿਸ ਭੈਣ ਜੀ ਉਹਨਾਂ ਨੇ ਵੀ ਦੱਸਿਆ ਕਿ ਇਹਨਾਂ ਦੀਆਂ ਦੋਵੇਂ ਕਿਡਨੀਆਂ ਜਿਹੜੀਆਂ ਨੇ ਉਹ ਖਰਾਬ ਹੋ ਚੁੱਕੀਆਂ ਹੈ। ਤੇ ਇਹ ਮੰਜੇ ਤੇ ਪੈਣ ਦੇ ਕਰਕੇ ਇਹਨਾਂ ਨੂੰ ਖੁਦ, ਇਹ ਵੀ ਨਰੇਗਾ 'ਚ ਭੈਣ ਮੇਰੀ ਕੰਮ ਕਰਦੀ ਸੀ ਤੇ ਉਹ ਨਰੇਗਾ ਦਾ ਵੀ ਕੰਮ ਤੁਹਾਨੂੰ ਪਤਾ ਬਰਸਾਤਾਂ ਦੇ ਕਰਕੇ ਪਿਛਲੇ 2-3 ਮਹੀਨੇ ਤੋਂ ਬੰਦ ਆ ਤੇ ਇਹਨਾਂ ਦੇ ਘਰ ਦਾ ਜਿਹੜਾ ਗੁਜ਼ਾਰਾ ਹੈ ਬਹੁਤ ਔਖਾ ਹੈ। ਸੋ ਮੈਂ ਦਾਨੀ ਸੱਜਣਾ ਨੂੰ, ਵੀਰਾਂ ਨੂੰ, ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹਨਾਂ ਦਾ, ਵੀਰਾਂ ਦਾ, ਇਹ ਵੀਰ ਦਾ, ਇਹ ਭੈਣ ਦਾ ਸਾਥ ਦਿੱਤਾ ਜਾਵੇ ਤਾਂ ਜੋ ਕਿ ਇਹ ਆਪਣਾ ਇਲਾਜ ਕਰਾ ਸਕਣ। ਸੋ ਮੈਂ ਇਹਨਾਂ ਨੂੰ ਵੀ, ਵੀਰਾਂ ਨੂੰ ਵੀ ਬੇਨਤੀ ਕਰੂੰਗਾ ਕਿ ਆਪਣਾ ਹੀ ਇਹ ਮੋਬਾਈਲ ਨੰਬਰ ਦੱਸਣ, ਜਿਹਦੇ 'ਤੇ ਕਿ ਜਿਹੜੇ ਸਾਡੇ ਕੋਈ ਦਾਨੀ ਸੱਜਣ ਜਿਹੜੇ ਤੁਹਾਡੀ ਕੋਈ ਮਦਦ ਕਰਨੀ ਚਾਹੁੰਦੇ ਹੋਣ, ਉਹ ਤੁਹਾਡੀ ਮਦਦ ਕਰ ਸਕਣ। ਤੁਸੀਂ ਆਪਣਾ ਹੀ ਨੰਬਰ ਦਿਓ, ਨਾ ਕਿ ਕੋਈ ਹੈ ਆਪਣਾ ਨੰਬਰ ਨਹੀਂ ਦੇਣਾ। ਤੁਸੀਂ ਆਪਣਾ ਹੀ ਕੋਈ ਅਕਾਊਂਟ ਨੰਬਰ ਦੱਸ ਦਿਓ, ਆਪਣਾ ਹੀ ਕੋਈ ਮੋਬਾਈਲ ਨੰਬਰ ਦੱਸ ਦਿਓ, ਜਿਹਦੇ 'ਤੇ ਕਿ ਤੁਹਾਨੂੰ ਕੋਈ ਸਾਡਾ ਵੀਰ ਭਰਾ ਜਿਹੜਾ ਤੁਹਾਡੀ ਮਦਦ ਕਰ ਸਕੇ।
ਇਹ ਸਨ ਜੀ ਵੀਰ ਗੁਰਮੀਤ ਸਿੰਘ ਜੀ, ਹਲਕਾ ਮਜੀਠੀਆ ਦਾ ਪਿੰਡ ਉਦੋਕੇ ਵਿਖੇ, ਜੋ ਬਹੁਤ ਲੰਮੇ ਸਮੇਂ ਤੋਂ ਬਿਮਾਰ ਸਨ ਔਰ ਉਹਨਾਂ ਦਾ ਅਸੀਂ ਨਾਲ ਹੀ ਮੋਬਾਈਲ ਨੰਬਰ ਅਤੇ ਅਕਾਊਂਟ ਨੰਬਰ ਵੀ ਮੈਂਸ਼ਨ ਕਰ ਦਿਆਂਗੇ। ਜੋ ਵੀ ਦਾਨੀ ਸੱਜਣਾ ਨੂੰ ਅਪੀਲ ਹੈ ਕਿ ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ, ਕਿਉਂਕਿ ਇਹ ਪਰਿਵਾਰ ਵੀ ਹੈ ਔਰ ਪਰਿਵਾਰ ਦੇ ਨਾਲ ਨਾਲ ਸਿਰ 'ਤੇ ਛੱਤ ਵੀ ਹੈ, ਜੋ ਛੱਤ ਹੈ ਜੋ ਉਹ ਵੀ ਇਸ ਵੇਲੇ ਮੀਂਹ ਦੇ ਕਾਰਨ ਕਰਕੇ ਚੋ ਰਹੀ ਹੈ ਥਾਂ ਥਾਂ। ਇਹ ਦੇਖੋ, ਤਾਂ ਕਿ ਇਹਨਾਂ ਦੀ ਕੁਛ ਮਦਦ ਹੋ ਸਕੇ। ਦਾਨੀ ਵੀਰਾਂ ਨੂੰ ਦੁਬਾਰਾ ਫਿਰ ਅਪੀਲ ਕੀਤੀ ਜਾਂਦੀ ਹੈ ਕਿ ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ ਔਰ ਇਹਨਾਂ ਦੇ ਅਕਾਊਂਟ ਦੇ ਵਿੱਚ ਮੋਬਾਈਲ ਨੰਬਰ ਵੀ ਦੇ ਦਿਆਂਗੇ, ਅਕਾਊਂਟ ਨੰਬਰ ਵੀ ਦੇ ਦਿਆਂਗੇ, ਜਾ ਕੇ ਜੋ ਵੀ ਦਾਨੀ ਸੱਜਣ ਹੈ ਇਹਨਾਂ ਦੇ ਖਾਤੇ ਵਿੱਚ ਪਾ ਦਿਓ ਤੇ ਇਲਾਜ ਆਪਣਾ ਕਰ ਸਕਣ।